ਲੋਕਾਈ ਦੀ ਆ, ਸੇਵਾ ਸੰਗਤ ਦੀ ਆ, ਸੇਵਾ ਕਿਸੇ ਵੀ ਪੱਖਪਾਤ ਤੋਂ ਉੱਪਰ ਹੋ ਕੇ ਆ। ਔਰ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਸੰਗਤ ਦੇ ਲਈ ਅਲੱਗ ਵੱਖ-ਵੱਖ ਸਹੂਲਤਾਂ ਦੇ ਰਹੇ ਨੇ, ਸੋ ਵੀ ਸੰਗਤ ਦੀ ਸੇਵਾ ਪੰਜਾਬ ਦੀ ਹਰ ਰਾਜਨੀਤਿਕ, ਧਾਰਮਿਕ, ਆਰਥਿਕ, ਸਮਾਜਿਕ, ਸੱਭਿਆਚਾਰਕ ਪ੍ਰਵਿਰਤੀਆਂ ਨੂੰ ਜਾਣਨ ਵਾਲੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਆ, ਆਉਣ ਔਰ ਆ ਕੇ ਆਪ ਸਭ ਸੰਗਤਾਂ ਨਾਲ ਆਪਣੇ ਵਿਚਾਰਾਂ ਦੀ ਸਾਂਝ ਪਾਉਣ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ।
ਜੁਗੋ ਜੁਗ ਅਟਲ ਦਸਾਂ ਗੁਰੂਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਹਜ਼ੂਰੀ ਦੇ ਵਿੱਚ ਸਾਜੀ ਨਵਾਜੀ ਸਾਧ ਸੰਗਤ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪਵਿੱਤਰ ਧਰਤੀ ਤੇ ਅੱਜ ਦੇ ਇਸ ਪਵਿੱਤਰ ਦਿਹਾੜੇ ਤੇ, ਇਤਿਹਾਸਕ ਦਿਹਾੜੇ ਤੇ ਦੁਨੀਆ ਦੇ ਕੋਨੇ-ਕੋਨੇ ਤੋਂ ਨਤਮਸਤਕ ਹੋਣ ਆਈ ਸਾਧ ਸੰਗਤ, ਇਸ ਵਕਤ ਵੱਖ-ਵੱਖ ਮਾਧਿਅਮ ਸੰਚਾਰ ਦੇ ਮਾਧਿਅਮਾਂ ਰਾਹੀਂ ਵੱਖ-ਵੱਖ ਇਤਿਹਾਸਕ ਗੁਰਦੁਆਰਾ ਸਾਹਿਬਾਨਾਂ ਦੇ ਦਰਸ਼ਨ ਕਰ ਰਹੀ ਸਾਧ ਸੰਗਤ, ਮੇਰੇ ਖੱਬੇ ਪਾਸੇ ਧਰਮ ਦੇ ਗੁਣੀ ਗਿਆਨੀ ਲੋਕ, ਸੰਤ ਮਹਾਪੁਰਸ਼ ਜਿਹੜੇ ਆਸ਼ੀਰਵਾਦ ਦੇਣ ਲਈ ਇੱਥੇ ਆਪਾਂ ਨੂੰ ਪਹੁੰਚੇ ਨੇ, ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ। ਸਾਡੀ ਕੈਬਨਿਟ ਦੇ ਸਾਥੀ, ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦੇ, ਸਮਾਜਿਕ ਜਥੇਬੰਦੀਆਂ ਦੇ ਨੁਮਾਇੰਦੇ, ਧਾਰਮਿਕ ਜਥੇਬੰਦੀਆਂ ਦੇ ਨੁਮਾਇੰਦੇ, ਕੱਲਾ ਕੱਲਾ ਕਦਮ ਚੱਲਿਆ ਸਿਰ ਮੱਥੇ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸਮਾਗਮ ਤੁਸੀਂ ਨਤਮਸਤਕ ਹੋਣ ਆਏ ਹੋ। ਕੋਈ ਆਮ ਕੁਰਬਾਨੀ ਨਹੀਂ ਸੀ, ਕੋਈ ਆਮ ਬਲੀਦਾਨ ਨਹੀਂ ਸੀ। ਬੜਾ ਕੁਝ ਉਹਨਾਂ ਬਾਰੇ ਜਗ੍ਹਾ ਜਗ੍ਹਾ ਤੋਂ ਢਾਡੀ, ਕਵੀਸ਼ਰ, ਕਵਿਤਾਵਾਂ, ਲਾਈਟ ਸਾਊਂਡ, ਕਥਾਵਾਚਕ, ਪ੍ਰਚਾਰਕ, ਬੜਾ ਕੁਝ ਉਹਨਾਂ ਬਾਰੇ, ਉਹਨਾਂ ਦੀ ਕੁਰਬਾਨੀ ਬਾਰੇ ਵਿਚਾਰਿਆ ਜਾਂਦਾ। ਜਿੰਨਾ ਵਿਚਾਰ ਲਓਗੇ ਓਨਾ ਘੱਟ ਹੈ।
ਅੱਜ ਉਹ ਦਿਹਾੜਾ ਆਪਾਂ ਨਤਮਸਤਕ ਹੋਣ ਲਈ ਮਨਾ ਰਹੇ ਹਾਂ। ਭਾਈ ਸਤੀ ਦਾਸ, ਭਾਈ ਮਤੀ ਦਾਸ, ਭਾਈ ਦਿਆਲਾ ਜੀ, ਜਿਸ ਕਿਸਮ ਦਾ ਜ਼ੁਲਮ ਉਸ ਸਮੇਂ ਦੇ ਸ਼ਾਸਕ ਦੁਆਰਾ ਗੁਰੂ ਸਾਹਿਬ ਦੀਆਂ ਅੱਖਾਂ ਦੇ ਸਾਹਮਣੇ, ਤਾਂ ਕਿ ਗੁਰੂ ਸਾਹਿਬ ਦਾ ਹੌਸਲਾ ਪਸਤ ਹੋ ਜੇ ਕਿ ਮੇਰੇ ਸ਼ਰਧਾਲੂਆਂ ਨੂੰ ਇਸ ਤਰ੍ਹਾਂ ਦੇਗਿਆਂ 'ਚ ਉਬਾਲ ਕੇ, ਰੂੰ ਦੇ ਵਿੱਚ ਲਪੇਟ ਕੇ, ਅੱਗਾਂ ਲਾ ਕੇ, ਆਰਿਆਂ ਨਾਲ ਚੀਰ ਕੇ ਸ਼ਹੀਦ ਕੀਤਾ ਜਾ ਰਿਹਾ ਹੈ। ਗਲਤਫਹਿਮੀ ਸੀ ਔਰੰਗਜ਼ੇਬ ਦੀ ਕਿ ਇਹਦੇ ਨਾਲ ਗੁਰੂ ਪਿਘਲ ਜਾਣਗੇ ਤੇ ਉਹ ਈਨ ਮੰਨ ਲੈਣਗੇ। ਸਾਧ ਸੰਗਤ, ਬੜੀ ਦੁਨੀਆ ਦੇ ਵਿੱਚ ਕੁਰਬਾਨੀਆਂ ਦੀ ਹਿਸਟਰੀ ਹੈ। ਆਪਣੇ ਆਪਣੇ ਧਰਮ ਲਈ ਬੜੇ ਕੁਰਬਾਨ ਹੋਏ, ਬੜੇ ਬੜੇ ਪੈਗੰਬਰ ਵਲੀ ਇਸ ਧਰਤੀ ਤੇ ਆਏ, ਪਰ ਜੋ ਬਲੀਦਾਨ ਦਾਦਾ ਗੁਰੂ ਤੇਗ ਬਹਾਦਰ ਜੀ ਦੇ ਦਾਦਾ ਜੀ ਗੁਰੂ ਅਰਜਨ ਦੇਵ ਜੀ, ਪਿਤਾ ਜੀ ਸ੍ਰੀ ਹਰਗੁਰੂ ਹਰਗੋਬਿੰਦ ਜੀ, ਫਿਰ ਖੁਦ ਫਿਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਰਬੰਸ ਪੂਰਾ, ਜੋ ਬਲੀਦਾਨ ਇਸ ਪੀੜ੍ਹੀ ਦਾ ਕਹੂੰਗਾ, ਕਈ ਪੀੜ੍ਹੀਆਂ ਇਕੱਠੀਆਂ ਹੋ ਜਾਂਦੀਆਂ ਇਹਦੇ ਚ, ਜੋ ਬਲੀਦਾਨ ਉਹ ਹੋਇਆ ਉਹਦੀ ਦੁਨੀਆ 'ਚ ਮਿਸਾਲ ਨਹੀਂ ਮਿਲਦੀ ਜੀ। ਇਸੇ ਕਰਕੇ ਨਤਮਸਤਕ ਹੋਣ ਆਇਆ ਆਪਣੇ ਕੰਮ ਛੱਡ ਕੇ ਕਬੀਲਦਾਰੀਆਂ ਦੇ। ਨਹੀਂ ਅੱਜ ਘਰੋਂ ਬਾਹਰ ਪੈਰ ਨਹੀਂ ਪੱਟਿਆ ਜਾਂਦਾ, ਇੰਨੇ ਕੰਮਾਂ ਕਾਰਾਂ 'ਚ ਲੋਕ ਲੱਗੇ ਆ ਦੁਨਿਆਵੀ ਕੰਮਾਂ ਕਾਰਾਂ 'ਚ। ਪਰ ਮੈਂ ਤਿੰਨ ਦਿਨ ਹੋ ਗਏ ਅਸੀਂ ਇੱਥੇ ਹੀ ਆ, ਕਦੇ ਟੈਂਟ ਸਿਟੀ ਜਾਂਦੇ ਆ, ਕਦੇ ਕਿਤੇ ਗੁਰਦੁਆਰਾ ਸਾਹਿਬ ਇਤਿਹਾਸਕ ਨੇ ਮੱਥਾ ਟੇਕਣ ਜਾਂਦੇ ਆ, ਸੰਗਤ ਮਿਲਦੀ ਹੈ, ਜਾਂਦੇ ਜਾਂਦੇ ਵੀ ਗੱਡੀ ਖੜਾ ਲੈਂਦੇ ਆ, ਸੰਗਤ ਮਿਲਦੀ ਹੈ। ਕਿੱਥੋਂ ਆਏ ਹੋ ਜੀ? ਅਸੀਂ ਜੀ ਬਿਹਾਰ ਤੋਂ ਆਏ ਹਾਂ, ਪਟਨਾ ਸਾਹਿਬ ਤੋਂ। ਕਿੱਥੋਂ ਆਏ ਹੋ ਜੀ? ਅਸੀਂ ਬੰਗਾਲ ਤੋਂ ਆਏ ਹਾਂ ਜੀ। ਕਿੱਥੋਂ ਆਏ ਹੋ ਜੀ? ਰਾਜਸਥਾਨ ਤੋਂ ਆਏ ਹੋਏ ਹਾਂ ਜੀ। ਪੰਜਾਬ ਦੇ ਤਾਂ ਕੋਨੇ-ਕੋਨੇ ਤੋਂ, ਹਰ ਪਿੰਡ ਤੋਂ, ਹਰ ਸ਼ਹਿਰ ਤੋਂ, ਹਰ ਕਸਬੇ ਤੋਂ ਆਏ ਹੋਏ ਨੇ। ਜਿਸ ਵੇਲੇ ਅਸੀਂ ਮੀਟਿੰਗ ਕੀਤੀ ਪਹਿਲੀ, ਛੇ ਕੁ ਮਹੀਨਿਆਂ ਦੀ ਗੱਲ ਹੋਣੀ, ਸੋਹਨ ਸਾਹਿਬ, ਹਰਜੋਤ ਬੈਂਸ ਜੀ ਸਾਡੇ ਮੰਤਰੀ ਸਾਹਿਬਾਨ ਉੱਥੇ ਸੀ, ਸਾਰੇ ਅਫਸਰ ਮੌਜੂਦ ਸੀ ਕਿ ਪ੍ਰਬੰਧ ਕਿਹੋ ਜਿਹੇ ਹੋਣੇ ਚਾਹੀਦੇ ਆ। ਤਾਂ ਮੈਂ ਕਿਹਾ ਇਹ ਗੁਰੂ ਆਪ ਹੀ ਕੰਮ ਲੈਂਦਾ, ਗੁਰੂ ਆਪ ਹੀ ਡਿਊਟੀਆਂ ਲਾਉਂਦਾ, ਆਪਣੀ ਡਿਊਟੀ ਲੱਗੀ ਹੋਣੀ ਕਿ ਭਾਈ ਜਦੋਂ ਤੁਸੀਂ ਸੇਵਾ ਕਰ ਰਹੇ ਹੋਵੋਗੇ, ਇਹ ਸਾਢੇ ਤਿੰਨ ਸੌ ਸਾਲਾਂ ਉਸ ਵੇਲੇ ਹੀ ਆਊ ਤੇ ਲੈ ਤੁਹਾਨੂੰ ਵੀ ਪਰਖ ਲੈਂਦੇ ਆ ਫਿਰ ਤੁਸੀਂ ਕਿਵੇਂ ਕਰਦੇ ਹੋ ਤੇ ਸੰਗਤ ਜਿਹੜੀ ਪ੍ਰਮਾਤਮਾ ਦਾ ਰੂਪ ਹੈ ਉਹਨੂੰ ਖੁਸ਼ ਕਰ ਸਕਦੇ ਹੋ, ਉਹਨਾਂ ਨੂੰ ਸੰਤੁਸ਼ਟੀ ਦਵਾ ਸਕਦੇ ਹੋ। ਮੈਨੂੰ ਜਦੋਂ ਕਿਹਾ ਬਜਟ, ਉਹ ਮੈਂ ਕਿਹਾ ਜਿਹੜਾ ਖਜ਼ਾਨੇ ਆਪ ਵੰਡੀ ਜਾਂਦਾ, ਜਿੱਥੇ ਆਪਾਂ ਜਾ ਕੇ ਨਤਮਸਤਕ ਹੁੰਨੇ ਆ ਕੁਝ ਲੈਣ ਵਾਸਤੇ, ਆਪਾਂ ਉਹਨਾਂ ਨੂੰ ਕੁਝ ਦੇ ਸਕਦੇ ਆ? ਕੋਈ ਬਜਟ ਨਹੀਂ, ਤੁਸੀਂ ਕੇਰਾਂ ਪ੍ਰਬੰਧ ਕਰ ਦਿਓ, ਸੰਗਤ ਨੂੰ ਪੁੱਛ ਕੇ ਇਹੋ ਜਿਹਾ ਪ੍ਰਬੰਧ ਕਰ ਦਿਓ ਕਿ ਇਸ ਤੋਂ ਪਹਿਲਾਂ ਕਦੇ ਕੋਈ ਸ਼ਤਾਬਦੀ ਇਸ ਤਰ੍ਹਾਂ ਦੀ ਜਿਹੜੀ ਹੈ ਉਹਦੀ ਮਿਸਾਲ ਨਾ ਮਿਲਦੀ ਹੋਵੇ ਤੇ ਲੋਕ ਕਹਿਣ ਯਾਰ ਸਾਡੇ ਵੀ ਜਿਹੜੇ ਸ਼ਤਾਬਦੀਆਂ ਉਹ ਦੁਨੀਆ ਭਰ ਦੇ ਜਿਹੜੇ ਵੱਡੇ ਉਹ ਵਿਕਸਿਤ ਮੁਲਕ ਮਨਾਉਂਦੇ ਆਪਦੀਆਂ ਵੱਡੀਆਂ ਵੱਡੀਆਂ ਸ਼ਤਾਬਦੀਆਂ ਤੇ ਉਹਨਾਂ ਦੇ ਬਰਾਬਰ ਦਾ ਸਾਡਾ, ਕਿਉਂਕਿ ਸਾਡੇ ਗੁਰੂ ਦੀ ਕੁਰਬਾਨੀ ਵਰਗੀ ਕੁਰਬਾਨੀ ਜਦੋਂ ਹੈ ਨਹੀਂ ਤਾਂ ਫਿਰ ਸਾਡੇ ਵਰਗੀ ਸ਼ਤਾਬਦੀ ਵੀ ਕਿਸੇ ਹੋਰ ਹੋਣੀ ਨਹੀਂ ਚਾਹੀਦੀ। ਸੋ ਸਫਾਈ ਤੋਂ ਲੈ ਕੇ ਮੈਡੀਕਲ ਸੁਵਿਧਾਵਾਂ, ਟੈਂਟ ਸਿਟੀ ਜਿੱਥੇ ਰਿਹਾਇਸ਼ ਦਾ ਪ੍ਰਬੰਧ, ਐਂਬੂਲੈਂਸ, ਕੋਈ ਅਣਸੁਖਾਵੀਂ ਘਟਨਾ ਨਾ ਹੋਵੇ, ਫਾਇਰ ਬ੍ਰਿਗੇਡ ਦੀਆਂ ਗੱਡੀਆਂ, ਐਂਬੂਲੈਂਸਾਂ, ਪੁਲਿਸ ਅਫਸਰ ਸਾਹਿਬਾਨ, ਵਰਕਰ ਸਾਹਿਬਾਨ ਸਭ ਲੱਗੇ ਹੋਏ ਨੇ, ਕਿਉਂਕਿ ਇੱਥੇ ਕੋਈ ਮੁੱਖ ਮੰਤਰੀ ਨਹੀਂ, ਇੱਥੇ ਕੋਈ ਮੰਤਰੀ ਨਹੀਂ, ਇੱਥੇ ਤਾਂ ਸਾਰੇ ਸੇਵਾਦਾਰ ਆ। ਇੱਥੇ ਸਟਾਰ ਨਹੀਂ ਚੱਲਦੇ, ਉਹਨਾਂ ਦੀ ਕੁਰਬਾਨੀ ਮੂਹਰੇ ਤਾਂ ਆਪਾਂ ਧੂੜ ਦਾ ਤਿਣਕਾ ਵੀ ਹੈ ਨਹੀਂ। ਇੱਥੇ ਨਹੀਂ ਚੱਲਦੀਆਂ ਅਹੁਦੇਦਾਰੀਆਂ। ਸੰਤ ਸਮਾਜ ਦਾ ਮੈਂ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਅਗਵਾਈ ਦਿੱਤੀ, ਮੌਕੇ ਮੌਕੇ ਤੇ ਰਹਿਤ ਮਰਿਆਦਾ ਜਿਵੇਂ ਕਹਿੰਦੇ ਰਹੇ ਅਸੀਂ ਉਵੇਂ ਕਰਦੇ ਰਹੇ, ਅਸੀਂ ਪਿੱਛੇ ਸੀਗੇ। ਕੱਲ ਜੋ ਇਤਿਹਾਸਕ ਵਿਧਾਨ ਸਭਾ ਦਾ ਵਿਸ਼ੇਸ਼ ਇੱਕ ਦਿਨ ਦਾ ਸੈਸ਼ਨ ਗੁਰੂ ਸਾਹਿਬ ਦੇ ਚਰਨਾਂ 'ਚ ਹੋਇਆ, ਉਹਦੀ ਪੂਰੀ ਦੁਨੀਆ 'ਚ ਚਰਚਾ ਹੈ। ਬੜੇ ਲੋਕਾਂ 'ਚ ਥੋੜਾ ਜਿਹਾ ਡਾਊਟ ਕਹਿ ਲਓ, ਸ਼ੱਕ ਕਹਿ ਲਓ ਜਾਂ ਤੌਖਲਾ ਸੀ ਕਿ ਐ ਹੋ ਜਾਊਗਾ ਕਿ ਵਿਧਾਨ ਸਭਾ ਚੱਕ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਐ ਰੱਖ ਦੇਣਗੇ। ਅਸੀਂ ਕਿਹਾ ਜੀ ਹੋ ਜਾਊਗਾ, ਜਦੋਂ ਨੀਅਤ ਸਾਫ਼ ਹੋਵੇ ਔਰ ਗੁਰੂ ਪ੍ਰਤੀ ਸ਼ਰਧਾ ਹੋਵੇ ਆਪ ਹੀ ਕਰਵਾ ਲੂਗਾ। ਤੇ ਕੱਲ ਜਦੋਂ ਸੈਸ਼ਨ ਹੋਇਆ ਤਾਂ ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਕਿ ਇਹ ਜਿਹੜੀ ਕੌਮ ਹੈ, ਇਹ ਆਪਣੇ ਗੁਰੂ ਤੋਂ ਸਭ ਕੁਝ ਵਾਰ ਸਕਦੀ ਹੈ। ਜਦੋਂ ਰਾਜਧਾਨੀ ਚੋਂ ਚੱਕ ਕੇ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਉਹ ਚੱਕ ਕੇ ਗੁਰੂ ਦੇ ਚਰਨਾਂ 'ਚ ਧਰਤਾ ਤੇ ਉੱਥੇ ਫੈਸਲਾ ਕੀ ਕੀਤਾ? ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਜਿੱਥੇ ਮੌਜੂਦ ਹੈ, ਓਲਡ ਸਿਟੀ ਸਾਰਾ, ਵਾਲਡ ਸਿਟੀ ਬੋਲਦੇ ਨੂੰ, ਅਨੰਦਪੁਰ ਸਾਹਿਬ ਜਿੱਥੇ ਆਪਾਂ ਬੈਠੇ ਹਾਂ ਇਸ ਵਕਤ, ਤੇ ਤਲਵੰਡੀ ਸਾਬੋ, ਤਿੰਨੋਂ ਤਖਤ ਪੰਜਾਬ ਦੇ ਵਿੱਚ ਮੌਜੂਦ ਨੇ, ਜਿਹੜੇ ਉਸ ਧਰਤੀ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਗਿਆ ਹੈ ਤੇ ਜਿਹੜਾ ਬਹੁਤ ਲੱਖਾਂ ਕਰੋੜਾਂ ਲੋਕਾਂ ਦੀ ਬਹੁਤ ਚਿਰੋਂ ਮੰਗ ਸੀ, ਜਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਸਾਹਿਬ ਨੇ ਕਿਹਾ। ਇੱਥੇ ਪਰਸੋਂ ਸਰਬ ਧਰਮ ਸੰਮੇਲਨ ਸੀ, ਇੱਥੇ ਸ਼੍ਰੀ ਸ਼੍ਰੀ ਰਵੀ ਸ਼ੰਕਰ, ਇੱਥੇ ਜੈਨ ਆਚਾਰੀਆ ਜੀ, ਇੱਥੇ ਬੜੇ ਬੜੇ ਸਾਰੀਆਂ ਸੰਪਰਦਾਵਾਂ ਦੇ ਵੱਡੇ ਵੱਡੇ ਗੁਣੀ ਗਿਆਨੀ ਲੋਕ ਆਏ। ਇੱਕ ਗੁਰੂ ਕਾ ਲਾਡਲਾ ਸਿੰਘ ਇੱਥੇ ਕੁਝ ਲੈ ਕੇ ਆਇਆ। ਅਸੀਂ ਕਿਹਾ ਜੀ ਸਾਨੂੰ ਫੜਾ ਦਿਓ ਕਾਗਜ਼। ਪਰਸੋਂ ਦੀ ਗੱਲ ਹੈ, ਵਿਧਾਨ ਸਭਾ ਤਾਂ ਹਜੇ ਕੱਲ ਹੋਈ ਹੈ। ਕਿਸ ਤਰ੍ਹਾਂ ਪ੍ਰਮਾਤਮਾ ਕੋਈ ਨਾ ਕੋਈ ਸੁਨੇਹਾ ਕਿਸੇ ਨਾ ਕਿਸੇ ਰੂਪ ਚ ਭੇਜਦਾ ਹੈ। ਤੇ ਉਹ ਕੱਲ ਸਾਨੂੰ ਉਹੀ ਸਿੰਘ ਗੁਰਦੁਆਰਾ ਸੀਸਗੰਜ ਸਾਹਿਬ ਮੱਥਾ ਟੇਕਣ ਗਏ ਸੀ, ਉੱਥੇ ਮਿਲਿਆ। ਉਹ ਕਹਿੰਦਾ ਜੀ ਜੋ ਮੈਂ ਕੱਲ ਰੌਲਾ ਪਾਉਂਦਾ ਸੀ ਮੇਰਾ ਪੂਰਾ ਹੋ ਗਿਆ ਜੀ ਮਨ ਦੀ ਇੱਛਾ। ਮੈਂ ਕਿਹਾ ਵੀ ਕੀ? ਕਹਿੰਦਾ ਮੈਂ ਇਹੀ ਕਹਿੰਦਾ ਸੀਗਾ ਜੀ ਵੀ ਅਨੰਦਪੁਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇ ਦਿਓ। ਕਹਿੰਦਾ ਤੁਸੀਂ ਤਾਂ ਤਿੰਨੇ ਤਖਤਾਂ ਨੂੰ ਦੇਤਾ ਜੀ। ਮੇਰੇ ਖਿਆਲ 'ਚ ਇੱਥੇ ਸੰਗਤ 'ਚ ਮੌਜੂਦ ਹੋਣਗੇ ਉਹ ਸਿੰਘ। ਹਰ ਇੱਕ ਦੇ ਦਿਲ ਦੀ ਇੱਛਾ ਸੀ। ਹੁਣ ਪਵਿੱਤਰ ਸ਼ਹਿਰ ਦਾ ਦਰਜਾ ਹੋ ਗਿਆ, ਵਿਧਾਨਕ ਤੌਰ ਤੇ ਹੋ ਗਿਆ। ਹੁਣ ਜੋ ਮਰਜ਼ੀ ਇਹ ਸ਼ਹਿਰ ਦੇ ਵਿੱਚ ਇਹਨੂੰ ਸਾਫ਼ ਰੱਖਣ ਲਈ, ਇਹਦੀ ਤਰੱਕੀ ਵਾਸਤੇ ਇੱਥੇ ਜਦੋਂ ਆਓਗੇ, ਇੱਥੇ ਕੀ ਕੀ ਤੁਹਾਨੂੰ ਆ ਕੇ ਦੇਖਣ ਨੂੰ ਮਿਲੂਗਾ, ਦਰਸ਼ਨ ਕਰਨ ਨੂੰ ਮਿਲੂਗਾ, ਉਹ ਸਾਰਾ ਸਰਕਾਰ ਹੁਣ ਕੰਟੀਨਿਊ ਪ੍ਰੋਸੈਸ ਦੇ ਵਿੱਚ ਰੱਖੂਗੀ। ਅੱਜ ਯੂਨੀਵਰਸਿਟੀ ਦੀ ਗੱਲ, ਗੁਰੂ ਤੇਗ ਬਹਾਦਰ ਜੀ ਦੇ ਨਾਮ ਤੇ ਇੱਕ ਵਰਲਡ ਕਲਾਸ ਯੂਨੀਵਰਸਿਟੀ ਇਹ ਸ਼ਹਿਰ ਦੇ ਵਿੱਚ ਸਥਾਪਿਤ ਕੀਤੀ ਜਾਊਗੀ ਜੀ, ਵਰਲਡ ਕਲਾਸ।
ਗੱਜ ਕੇ ਜੈਕਾਰਾ ਗਜਾਵੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਔਰ ਯੂਨੀਵਰਸਿਟੀ ਦੇ ਵਿੱਚ ਸੰਗਤ ਨੂੰ ਪੁੱਛ-ਪੁੱਛ ਕੇ ਕਿ ਕਿਹੜੇ-ਕਿਹੜੇ ਸਬਜੈਕਟ ਰੱਖਣੇ ਨੇ, ਕੀ ਕੀ ਪੜ੍ਹਾਇਆ ਜਾਣਾ ਚਾਹੀਦਾ। ਨਹੀਂ ਤਾਂ ਅਸੀਂ ਗੁਰੂਆਂ ਦੇ ਐਮਬੀਡੀ ਗਾਈਡਾਂ 'ਚ ਲੇਖ ਹੀ ਪੜ੍ਹਦੇ ਰਹੇ ਹਾਂ ਦਸ ਨੰਬਰ ਦੇ ਬਸ, ਹੋਰ ਸਾਨੂੰ ਕੁਝ ਨਹੀਂ ਪੜ੍ਹਾਇਆ ਜੀ। ਇਹ ਤੋਂ ਬਾਅਦ ਉੱਥੇ ਚੇਅਰ ਸਥਾਪਿਤ ਹੋਵੇ, ਉੱਥੇ ਗੁਰੂਆਂ ਦੀ ਬਾਣੀ ਦਾ ਉੱਥੇ ਤਰਜਮਾ ਹੋਵੇ, ਦੁਨੀਆ ਭਰ ਦੀਆਂ ਬੋਲੀਆਂ 'ਚ ਤਰਜਮਾ ਹੋਵੇ। ਜਿਸ ਤਰ੍ਹਾਂ ਕੇਜਰੀਵਾਲ ਸਾਹਿਬ ਨੇ ਕਿਹਾ, ਕਿਤੇ ਸਾਡੀ ਆ ਜਿਹੜਾ ਖਜ਼ਾਨਾ ਸਾਡੇ ਕੋਲੇ ਗੁਰੂ ਸਾਹਿਬ ਦੇ ਕੇ ਗਏ ਨੇ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਜੇ ਇਹਦੇ ਇੱਕ ਅੰਗ ਦੀ ਵੀ ਵਿਸਤਾਰ ਸਹਿਤ ਵਿਆਖਿਆ ਸੰਸਾਰ ਕਿਤੇ ਉਹ ਤੇ ਅਮਲ ਕਰ ਲੇ, ਉਹ ਪੂਰੀ ਦੁਨੀਆ ਦੇ ਵਿੱਚ ਸ਼ਾਂਤੀ ਹੋ ਜੂ, ਪੂਰੀ ਦੁਨੀਆ ਸੁਖੀ ਬਸਣ ਲੱਗ ਜੂਗੀ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਹ ਤੋਂ ਵੱਡਾ ਤਾਂ ਕੋਈ ਸੁਨੇਹਾ ਹੀ ਹੈ ਨਹੀਂ। ਹਵਾ, ਧਰਤੀ, ਪਾਣੀ, ਉਹਨੂੰ ਬਚਾਉਣ ਦੀਆਂ ਗੱਲਾਂ, ਔਰ ਗੱਲਾਂ ਵੀ ਉਸ ਵੇਲੇ ਕੀਤੀਆਂ ਗਈਆਂ ਜਦੋਂ ਕੋਈ ਫੈਕਟਰੀ ਧੂੰਆਂ ਨਹੀਂ ਕਰਦੀ ਸੀ, ਜਦੋਂ ਕੋਈ ਸਪਰੇਅ ਨਹੀਂ ਛਿੜਕਦਾ ਸੀ, ਉਸ ਵੇਲੇ ਗੱਲਾਂ ਕੀਤੀਆਂ ਗਈਆਂ। ਦੂਜਾ ਇੱਕ ਹੋਰ, ਕਿਉਂਕਿ ਸਿਰਫ ਪਵਿੱਤਰ ਸ਼ਹਿਰ ਦਾ ਦਰਜਾ ਵਿਧਾਨ ਸਭਾ ਚੋਂ ਸਰਬਸੰਮਤੀ ਨਾਲ ਪਾਸ ਕਰਾਉਣਾ ਹੁੰਦਾ, ਬਾਕੀ ਤੇ ਜਿਹੜੇ ਫੈਸਲੇ ਨੇ ਉਹ ਬਾਹਰ ਹੋ ਜਾਂਦੇ ਆ, ਅਫਸਰ ਪੱਧਰ ਤੇ ਹੋ ਜਾਂਦੇ ਆ, ਮੰਤਰਾਲੇ ਦੇ ਲੈਵਲ ਤੇ ਹੋ ਜਾਂਦੇ ਆ। ਤਿੰਨੇ ਸ਼ਹਿਰਾਂ ਦੇ ਵਿੱਚ ਅੰਮ੍ਰਿਤਸਰ ਸਾਹਿਬ ਪੂਰਾ ਸ਼ਹਿਰ, ਤਲਵੰਡੀ ਸਾਬੋ ਪੂਰਾ ਸ਼ਹਿਰ ਤੇ ਅਨੰਦਪੁਰ ਸਾਹਿਬ, ਤੁਹਾਨੂੰ ਫ੍ਰੀ ਦੇ ਵਿੱਚ ਈ ਰਿਕਸ਼ਾ ਜਾਂ ਮਿੰਨੀ ਬੱਸਾਂ ਜਾਂ ਜੋ ਵੀ ਲੋਕਲ ਸਰਵਿਸ ਚੱਲੂਗੀ ਉਹ ਬਿਲਕੁਲ ਮੁਫਤ ਹੋਊਗੀ। ਜਿੱਥੋਂ ਮਰਜ਼ੀ ਚੜੋ, ਜਿਹੜੇ ਮਰਜ਼ੀ ਗੁਰਦੁਆਰਾ ਸਾਹਿਬ ਉਤਰੋ, ਉੱਥੋਂ ਜਿੱਥੇ ਮਰਜ਼ੀ ਜਾਣਾ, ਸਾਰੇ ਜਿਹੜਾ ਖਰਚਾ ਉਹਨਾਂ ਦਾ ਉਹ ਜਿਹੜੇ ਈ ਰਿਕਸ਼ਿਆਂ ਦਾ ਜਾਂ ਬੱਸਾਂ ਦਾ ਜਾਂ ਉਹ ਸਰਕਾਰ ਚੱਲੂਗੀ ਜੀ। ਤੁਸੀਂ ਕੁਛ ਨਹੀਂ ਕਰਨਾ ਜੀ, ਤੁਸੀਂ ਇੱਥੇ ਆ ਜਿਓ, ਤੁਹਾਡੀ ਜੇਬ 'ਚ ਭਾਵੇਂ ਪੈਸੇ ਨਾ ਵੀ ਹੋਣ ਤਾਂ ਵੀ ਤੁਹਾਨੂੰ ਸਾਰੇ ਗੁਰਦੁਆਰਾ ਸਾਹਿਬਾਂ ਦੇ ਦਰਸ਼ਨ ਹੋਣਗੇ ਫ੍ਰੀ ਦੇ ਵਿੱਚ ਤੁਹਾਨੂੰ ਇੱਥੇ।
ਗੱਜ ਕੇ ਜੈਕਾਰਾ ਗਜਾਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ।
ਭਾਈ ਜੈਤਾ ਜੀ ਮੈਮੋਰੀਅਲ ਮਿਊਜ਼ੀਅਮ ਬਣਾਇਆ, ਦੇਖ ਕੇ ਆਇਓ, ਦੇਖ ਕੇ ਆਇਓ ਕਿਵੇਂ ਹਨੇਰੀਆਂ ਤੇ ਤੂਫਾਨਾਂ ਦੇ ਵਿੱਚ ਭਾਈ ਜੈਤਾ ਜੀ ਸੀਸ ਲੈ ਕੇ ਆ ਰਹੇ ਨੇ। ਲੱਗਦਾ ਆਪਾਂ ਵੀ ਨਾਲ ਹੀ ਚੱਲ ਰਹੇ ਹਾਂ, ਆਪਾਂ ਵੀ ਨਾਲ ਹੀ ਚੱਲ ਰਹੇ ਹਾਂ। ਜਿਸ ਤਰ੍ਹਾਂ ਬਾਲ ਗੋਬਿੰਦ ਰਾਏ ਨੂੰ ਜਦੋਂ ਸੀਸ ਭੇਂਟ ਕੀਤਾ ਭਾਈ ਜੈਤਾ ਜੀ ਨੇ, ਤਾਂ ਉਹਨਾਂ ਨੇ ਕਿਹਾ, ਭਾਈ ਜੈਤਾ ਜੀ ਤੁਸੀਂ ਸੀਸ ਨਹੀਂ ਲਿਆਏ, ਤੁਸੀਂ ਸੂਰਜ ਲੈ ਕੇ ਆਏ ਹੋ, ਤੁਸੀਂ ਮੇਰਾ ਸੂਰਜ ਲੈ ਕੇ ਆਏ ਹੋ, ਸੱਚ ਦਾ ਸੂਰਜ। ਉਹ ਦੇਖ ਕੇ ਆਏ ਹੋ।
ਇੱਥੇ ਸ਼ਹਿਰ ਦੇ ਵਿੱਚ ਹੈਰੀਟੇਜ ਸਟਰੀਟ ਬਣੂਗੀ। ਅੱਜ ਸ਼ਤਾਬਦੀ ਕਰਕੇ ਥੋੜਾ ਰੁਕਣਾ ਪੈ ਗਿਆ। ਜਦੋਂ ਦੁਬਾਰਾ ਜਲਦੀ ਆਇਓ, ਜਦੋਂ ਦੁਬਾਰਾ ਆਓਗੇ ਤੁਸੀਂ ਕਹੋਗੇ ਸ਼ਹਿਰ ਉਸ ਵੇਲੇ ਵੀ ਆਏ ਸੀ, ਪਰ ਛੇ ਮਹੀਨੇ ਅੱਠ ਮਹੀਨਿਆਂ 'ਚ ਸ਼ਹਿਰ ਦੀ ਦਿੱਖ ਬਦਲ ਗਈ, ਕਿਉਂਕਿ ਹੁਣ ਪਵਿੱਤਰ ਸ਼ਹਿਰ ਦਾ ਦਰਜਾ ਹੋ ਗਿਆ। ਇਹਨੂੰ ਪਵਿੱਤਰ ਰੱਖਣਾ ਹੁਣ ਸਾਡਾ ਫਰਜ਼ ਹੋ ਗਿਆ ਜੀ। ਇਹ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਜੀ। ਇਹਨੂੰ ਪਵਿੱਤਰ ਰੱਖਣਾ ਵੀ ਹੈ, ਅਮਲੀ ਰੂਪ ਵੀ ਦੇਣਾ ਹੈ, ਕੱਲਾ ਕਾਗਜ਼ਾਂ 'ਚ ਨਹੀਂ ਰੱਖਣਾ। ਜਿਸ ਤਰ੍ਹਾਂ ਹਰਜੋਤ ਬੈਂਸ ਜੀ ਨੇ ਕਿਹਾ, ਉਹ ਇੱਥੋਂ ਦੇ ਐਮਐਲਏ ਵੀ ਨੇ, ਮੰਤਰੀ ਵੀ ਨੇ, ਜੋ ਇਹ ਸ਼ਹਿਰ ਤਿੰਨੇ ਸ਼ਹਿਰਾਂ ਲਈ ਜੋ ਵਿੱਦਿਅਕ ਸੰਸਥਾਵਾਂ ਚਾਹੀਦੀਆਂ, ਜੋ ਸੀਵਰੇਜ ਵਾਸਤੇ, ਕੋਈ ਸਰੋਵਰ ਵਾਸਤੇ, ਕੋਈ ਕਿਸੇ ਗੁਰਧਾਮਾਂ ਵਾਸਤੇ, ਜਿੱਥੇ ਜਿੱਥੇ ਗੁਰੂ ਸਾਹਿਬ ਦੇ ਚਰਨ ਹੋਏ ਨੇ ਪਏ ਨੇ, ਮਤਲਬ ਐਂ ਲੱਗੇ ਵੀ ਹਾਂ ਕੋਈ ਕੋਈ ਵਿਦੇਸ਼ਾਂ ਤੋਂ ਕੋਈ ਆਵੇ, ਉਹ ਜਾ ਕੇ ਦੱਸੇ ਵੀ ਇੱਕ ਸਿੱਖ ਕੌਮ ਹੈ ਜਿਹੜੀ ਆਪਣੇ ਸ਼ਹਿਰਾਂ ਨੂੰ ਜਾਂ ਜਿੱਥੇ ਉਹਨਾਂ ਦੇ ਗੁਰੂਆਂ ਨੇ ਵਾਸਾ ਕੀਤਾ ਉਨੱਤੀ ਉਨੱਤੀ ਸਾਲ, ਜਿੱਥੇ ਤਿੰਨ ਸਾਹਿਬਜ਼ਾਦਿਆਂ ਦਾ ਜਨਮ ਹੋਇਆ, ਉਹ ਜਾ ਕੇ ਦੇਖ ਕੇ ਆਇਓ। ਬਾਕੀ ਭਾਰਤ ਚਲੋ ਠੀਕ ਹੈ, ਵੱਡਾ ਦੇਸ਼ ਹੈ, ਬਹੁਤ ਵੱਡੀ ਆਬਾਦੀ ਹੈ, ਮੈਂ ਨਹੀਂ ਕਹਿੰਦਾ ਕਿ ਸਾਰਾ ਕੁਝ ਠੀਕ ਹੀ ਹੋਣਾ, ਪਰ ਆਹ ਤਿੰਨ ਸ਼ਹਿਰ ਦੇਖ ਕੇ ਉਹ ਕਹਿਣ ਵੱਡੇ ਵੱਡੇ ਦੁਨੀਆ ਦੇ ਰਾਈਟਰ, ਵੱਡੇ ਵੱਡੇ ਫਿਲਾਸਫਰ ਕਿ ਵੀ ਜਾ ਕੇ ਤਿੰਨ ਸ਼ਹਿਰਾਂ 'ਚ ਤਲਵੰਡੀ ਸਾਬੋ, ਅਨੰਦਪੁਰ ਸਾਹਿਬ ਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇਖ ਕੇ ਆਇਓ ਕਿ ਤੁਹਾਨੂੰ ਲੱਗੂਗਾ ਫਰਕ ਕਿ ਬਾਕੀ ਦੇਸ਼ ਨਾਲੋਂ ਕੁਝ ਫਰਕ ਹੈ, ਕਿਉਂਕਿ ਇਸ ਦੇਸ਼ ਨੂੰ ਬਚਾਉਣ ਵਾਸਤੇ ਤਾਂ ਗੁਰੂ ਸਾਹਿਬ ਨੇ ਕੁਰਬਾਨੀ ਦਿੱਤੀ ਸੀ। ਆਪ ਸੀਸ ਦੇ ਦੋ ਟੋਟੇ ਕਰਾ ਲਏ, ਪਰ ਦੇਸ਼ ਇੱਕ ਰਹਿ ਗਿਆ, ਧਰਮ ਇੱਕ ਰਹਿ ਗਿਆ। ਕੋਈ ਹੈ ਮਿਸਾਲ ਦੁਨੀਆ ਤੇ ਕਿ ਕਿਸੇ ਜਿਹੜਾ ਇਨਸਾਨ ਦੇ ਰੂਪ ਚ ਆਇਆ ਹੋਵੇ ਤੇ ਉਹਦੇ ਦੋ ਸੰਸਕਾਰ ਹੋਏ ਹੋਣ, ਧੜ ਦਾ ਕਿਤੇ ਹੋਰ, ਸੀਸ ਦਾ ਕਿਤੇ ਹੋਰ? ਹੈ ਮਿਸਾਲ ਦੁਨੀਆ ਤੇ? ਜਾਂ ਪੜ੍ਹ ਲਓ ਜਿਹੜੀ ਮਰਜ਼ੀ ਦੁਨੀਆ ਦਾ ਸਾਹਿਤ ਪੜ੍ਹ ਲਿਓ, ਕੋਈ ਹੈ ਮਿਸਾਲ ਤਾਂ ਦਿਖਾ ਦਿਓ। ਤੇ ਹੈ ਮਿਸਾਲ ਕਿ ਧੜ ਦਾ ਸੰਸਕਾਰ ਇੱਕ ਅਮੀਰ ਵਪਾਰੀ ਲੱਖੀ ਸ਼ਾਹ ਬੰਜਾਰੇ ਨੇ ਘਰ ਨੂੰ ਅੱਗ ਲਾ ਕੇ ਹੀ ਕਰਤਾ ਹੋਵੇ ਕਿ ਪਤਾ ਨਾ ਲੱਗ ਜੇ ਮੁਗਲ ਸ਼ਾਸਕ ਨੂੰ ਕਿ ਧੜ ਲੈ ਗਏ ਚੱਕ ਕੇ। ਕੋਈ ਹੈ ਉਦਾਹਰਨ ਹੈ ਕਿਤੇ? ਦੱਸ ਦਿਓ ਜੇ ਕਿਤੇ ਹੈ। ਇਹ ਊਂ ਹੀ ਨਹੀਂ ਮਿਲੀਆਂ ਸਰਦਾਰੀਆਂ ਬਾਬੀ, ਇਹਦੇ ਵਾਸਤੇ ਆ ਇਸ ਤਰ੍ਹਾਂ ਦੀਆਂ ਕੁਰਬਾਨੀਆਂ ਦੇਣੀਆਂ ਪਈਆਂ। ਯੂਨੀਵਰਸਿਟੀ ਆਉਣ ਜਾਣ ਸਾਰਾ ਈ ਰਿਕਸ਼ੇ, ਮਿੰਨੀ ਬੱਸਾਂ ਜਾਂ ਲੋਕਲ ਸਰਵਿਸ ਜਿਹੜੀ ਵੀ ਹੋਊਗੀ, ਉਹ ਜਿੱਥੇ ਜਿਹੜੇ ਮਰਜ਼ੀ ਗੁਰਧਾਮਾਂ ਨੂੰ ਤੁਸੀਂ ਜਾਣਾ ਉੱਥੇ ਜਾ ਕੇ ਮੱਥਾ ਟੇਕੋ। ਰਿਹਾਇਸ਼ ਦੇ ਪ੍ਰਬੰਧ, ਲਾਈਟ, ਸਾਊਂਡ ਤੁਸੀਂ ਜ਼ਰੂਰ ਦੇਖ ਕੇ ਜਾਇਓ। ਹੁਣ ਤਾਂ ਕਣਕਾਂ ਕੁਣਕਾਂ ਬੀਜ ਹੀ ਬੈਠੇ ਆ ਤੇ ਥੋੜਾ ਜਿਹਾ ਮੌਸਮ ਵੀ ਠੀਕ ਹੈ ਤੇ ਵੈਸੇ ਸੀਜ਼ਨ ਵੀ ਥੋੜਾ ਜਿਹਾ ਵਿਹਲਾ, ਤੇ ਤੁਸੀਂ ਲਾ ਕੇ ਜਾਇਓ ਦੋ ਚਾਰ ਦਿਨ ਇੱਥੇ, ਦੇਖ ਕੇ ਜਾਇਓ ਸਾਰਾ।
ਸੇਵਾ ਮੈਂ ਤਾਂ ਮੇਰਾ ਤਾਂ ਆਪ, ਅਸੀਂ ਤਾਂ ਚਾਰ ਦਿਨ ਤੋਂ ਬੈਠੇ ਆ, ਮੇਰਾ ਆਪ ਨਹੀਂ ਜਾਣ ਨੂੰ ਜੀ ਕਰਦਾ। ਮੈਂ ਫੇਰ ਆਊਂ ਦੁਬਾਰੇ ਕੱਲ ਪਰਸੋਂ ਨੂੰ, ਕਿਉਂਕਿ ਜਿਸ ਕਿਸਮ ਦਾ, ਜਿਸ ਤਰ੍ਹਾਂ ਕੇਜਰੀਵਾਲ ਸਾਹਿਬ ਨੇ ਕਿਹਾ, ਜਿਸ ਕਿਸਮ ਦੀ ਸ਼ਾਂਤੀ, ਜਿਸ ਕਿਸਮ ਦਾ ਇੱਥੋਂ ਐਨਰਜੀ ਮਿਲਦੀ ਹੈ, ਗੁਰੂ ਸਾਹਿਬ ਦੀ ਫੋਟੋ ਦੇਖ ਲਓ ਕਿੰਨੇ ਸਬਰ ਨਾਲ ਬੈਠਿਆ, ਕਿੰਨਾ ਤਿਆਗ। ਪਹਿਲਾਂ ਤਾਂ ਨਾਮ ਤਿਆਗ ਮੱਲ ਹੀ ਰੱਖਿਆ ਸੀ ਨਾ, ਫਿਰ ਤੇਗ ਬਾਹੀ, ਜਦੋਂ ਫਿਰ ਤੇਗ ਬਹਾਦਰ ਬਣੇ, ਕਿੰਨਾ ਸਬਰ। ਗੋਲੀਆਂ ਚੱਲੀਆਂ ਗੁਰੂ ਸਾਹਿਬ ਦੇ ਉੱਤੇ। ਉਹ ਬਾਈ ਬਹਿ ਗਏ ਸੀ ਉੱਥੇ ਬਾਬੇ ਬਕਾਲੇ, ਬਾਈ ਨਕਲੀ ਦਾਅਵੇਦਾਰ ਬਹਿ ਗਏ ਸੀ ਮੰਜੀਆਂ ਡਾਹ ਕੇ ਵੀ ਅਸੀਂ ਆ ਅਸੀਂ ਆ। ਉਹ ਤਾਂ ਫਿਰ ਮੱਖਣ ਸ਼ਾਹ ਲਵਾਣੇ ਨੇ ਜਦੋਂ ਗੁਰੂ ਲਾਧੋਰੇ ਦਾ ਹੋਕਾ ਦਿੱਤਾ, ਉਦੋਂ ਪਤਾ ਲੱਗਿਆ ਅਸਲੀ ਕਿਹੜਾ। ਸਾਨੂੰ ਅਸਲੀ ਮਿਲੇ ਹੋਏ ਨੇ, ਔਰ ਇਹ ਤੋਂ ਅਸਲੀ ਆ ਸਾਡੇ ਗੁਰੂ ਗ੍ਰੰਥ ਸਾਹਿਬ ਤੋਂ ਅਸਲੀ ਤਾਂ ਕੁਝ ਹੈ ਹੀ ਨਹੀਂ। ਦਿਨ ਰਾਤ ਸਰਬੱਤ ਦੇ ਭਲੇ ਦੀ ਅਰਦਾਸ ਹੁੰਦੀ ਹੈ। ਅੱਜ ਵੀ ਆਪਾਂ ਇੱਥੇ, ਜੋ ਤੁਸੀਂ ਇੱਥੋਂ ਜਾਣਾ ਹੈ, ਇੱਥੇ ਅਰਦਾਸ ਕਰਕੇ, ਸਰਬੱਤ ਦੇ ਭਲੇ ਦੀ ਅਰਦਾਸ ਕਰਕੇ ਤੁਰਾਂਗੇ। ਅਸੀਂ ਫੇਰ ਦੁਨੀਆ ਦਾ ਭਲਾ ਮੰਗਦੇ ਹਾਂ ਰੋਜ਼, ਅਸੀਂ ਹਰ ਇੱਕ ਦਾ ਭਲਾ ਮੰਗਦੇ ਹਾਂ। ਅਸੀਂ ਧਰਤੀ ਨੂੰ ਮਹਾਨ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਬਹੁਤ ਵੱਡਾ ਦਰਜੇ ਅਸੀਂ ਦੇ ਰਹੇ ਹਾਂ ਕੁਦਰਤ ਦੇ ਜਿਹੜੇ ਸਰੋਤਾਂ ਨੂੰ। ਇੱਥੋਂ ਅਰਦਾਸ ਹੋ ਕੇ ਕਰਕੇ ਫੇਰ ਚੱਲਾਂਗੇ। ਉਸ ਤੋਂ ਬਾਅਦ ਤੁਸੀਂ ਅੱਜ ਜਿੱਥੇ ਵੀ ਤੁਸੀਂ ਜਾਣਾ ਹੋਇਆ ਜਾਓ, ਸਾਡੀ ਸੇਵਾ 'ਚ ਕੋਈ ਕਮੀ ਰਹਿ ਗਈ ਹੋਵੇ ਅਸੀਂ ਮਾਫੀ ਚਾਹਾਂਗੇ। ਤੇ ਬਾਕੀ ਆਉਣ ਵਾਲੇ ਦਿਨਾਂ 'ਚ ਬਹੁਤ ਸਾਰੇ ਹੋਰ ਐਲਾਨ ਹੁੰਦੇ ਰਹਿਣਗੇ ਸ਼ਹਿਰ ਦੇ ਵਿਕਾਸ ਵਾਸਤੇ। ਦੁਕਾਨਾਂ ਦਾ ਜਿਸ ਤਰ੍ਹਾਂ ਦੱਸਿਆ ਹਰਜੋਤ ਬੈਂਸ ਨੇ, ਇੱਕੋ ਰੰਗ ਹੋਊਗਾ, ਇੱਕੋ ਜਿਹਾ ਸਟਾਈਲ ਹੋਊਗਾ, ਲੱਗੂਗਾ ਵੀ ਹਾਂ ਗੁਰੂ ਸਾਹਿਬ ਦੀ ਕਿਰਪਾ ਹੈ। ਤੁਸੀਂ ਦੇਖਿਓ, ਪ੍ਰਮਾਤਮਾ ਸਮੱਤ ਬਖਸ਼ੇ, ਬਲ ਬਖਸ਼ੇ, ਗੁਰੂ ਸਾਹਿਬ ਆਪ ਸੇਵਾ ਲੈਣ, ਇਹੀ ਅਰਦਾਸ ਕਰਦੇ ਰਹਿੰਦੇ ਆ। ਤੇ ਕਿਉਂਕਿ ਉਹਨਾਂ ਦੀਆਂ ਕੁਰਬਾਨੀਆਂ ਕਰਕੇ ਹੀ ਇੱਥੇ ਆਪਾਂ ਬੈਠੇ ਆ, ਨਹੀਂ ਪਤਾ ਨਹੀਂ ਕੀ ਹੋਣਾ ਸੀ ਕੌਮ ਦਾ, ਪਤਾ ਨਹੀਂ ਕੀ ਹੋਣਾ ਸੀ ਦੇਸ਼ ਦਾ। ਸੋ ਤੁਸੀਂ ਆਏ ਹੋ, ਬੜਭਾਗੇ ਹੋ। ਮਾਵਾਂ ਭੈਣਾਂ ਬਹੁਤ ਭਾਰੀ ਗਿਣਤੀ ਚ ਆਈਆਂ ਨੇ, ਔਰ ਅਸੀਂ ਹਰ ਕਿਸਮ ਦਾ ਪ੍ਰਬੰਧ ਕੀਤਾ। ਕਈ ਵਾਰੀ ਪੌੜੀਆਂ ਚੜ੍ਹਿਆ ਨਹੀਂ ਜਾਂਦਾ, ਜਾਂ ਕਈ ਵਾਰੀ ਚੜ੍ਹਾਈਆਂ ਇੱਧਰ ਉੱਧਰ ਤੁਰ ਕੇ ਜਾਇਆ ਨਹੀਂ ਜਾਂਦਾ। ਹਰ ਕਿਸਮ ਦਾ ਪ੍ਰਬੰਧ ਅਸੀਂ ਕਰਨ ਦੀ ਕੋਸ਼ਿਸ਼ ਕੀਤੀ, ਔਰ ਇੱਦਾਂ ਹੀ ਰਹਿਣਗੇ ਪ੍ਰਬੰਧ। ਕੋਈ ਐ ਨਹੀਂ ਹੈਗਾ ਕਿ ਅਸੀਂ ਚੱਕ ਕੇ ਲੈ ਜਾਂਗੇ ਇੱਥੋਂ, ਅੱਜ ਸਮਾਪਤੀ ਦੇ ਭੋਗ ਪੈ ਗਏ ਚਲੋ ਜੀ, ਨਾ, ਇਹ ਐਂ ਚੱਲਣਗੇ। ਇਹ ਜਿਹੜੇ ਸਮਾਗਮ ਨੇ ਸਾਰਾ ਸਾਲ ਐਂ ਚੱਲਣਗੇ। ਤਿੰਨ ਸੌ ਇਕਵੰਜਵਾਂ ਵੀ ਐਂ ਮਨਾਵਾਂਗੇ, ਹੋਲਾ ਮਹੱਲਾ ਵੀ ਐਂ ਮਨਾਵਾਂਗੇ ਇੱਥੇ ਜਦੋਂ ਜਿੱਥੇ ਹੋਲੇ ਮਹੱਲੇ।
ਗੱਜ ਕੇ ਜੈਕਾਰਾ ਗਜਾਵੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ।
ਚਰਨ ਗੰਗਾ ਸਟੇਡੀਅਮ ਹੈ ਜਿੱਥੇ ਗੁਰੂ ਸਾਹਿਬ ਮਾਰਸ਼ਲ ਆਰਟ ਸਿਖਾਉਂਦੇ ਸੀ, ਗੱਤਕਾ ਤੇ ਯੁੱਧ ਦੇ ਹੋਰ ਅਭਿਆਸ ਹੁੰਦੇ ਸੀ। ਚਰਨ ਗੰਗਾ ਸਟੇਡੀਅਮ ਹੈ। ਉਹ ਸਟੇਡੀਅਮ ਇੱਕ ਪਾਸਿਓਂ ਖਾਲੀ ਜਿਹਾ ਪਿਆ, ਇੱਕ ਪਾਸੇ ਪੌੜੀਆਂ ਜੀਆਂ ਉਹਦੀਆਂ ਠੀਕ ਨਹੀਂ ਹੈਗੀਆਂ, ਕਿਸੇ ਪਾਸਿਓਂ ਸਟੇਡੀਅਮ ਲੱਗਦਾ ਹੀ ਨਹੀਂ, ਨਾ ਹੀ ਹੈ। ਉਹਦੇ ਵਾਸਤੇ ਵੀ, ਕਿਉਂਕਿ ਮੈਂ ਖੇਡ ਮੰਤਰੀ ਵੀ ਹਾਂ, ਮੇਰੇ ਕੋਲ ਖੇਡ ਮੰਤਰਾਲਾ ਵੀ ਹੈ, ਸਟੇਡੀਅਮ ਤਾਂ ਅਸੀਂ ਹਰੇਕ ਪਿੰਡ 'ਚ ਜਿਹੜੇ ਤਿੰਨ ਚਾਰ ਹਜ਼ਾਰ ਸਟੇਡੀਅਮ ਦਾ ਅਨਾਉਂਸ ਕੀਤਾ ਹੈ, ਉਹ ਤਾਂ ਪਿੰਡਾਂ 'ਚ ਵੀ ਬਣਨਗੇ, ਪਰ ਸ਼ੁਰੂਆਤ ਫਿਰ ਆਪਾਂ ਗੁਰੂ ਦਾ ਨਾਮ ਲੈ ਕੇ ਕਰਦੇ ਹਾਂ। ਪਹਿਲਾਂ ਆਗਿਆ ਗੁਰਾਂ ਦੀ ਲੈ ਲਈਏ, ਜਿਹੜਾ ਕੰਮ ਕੀਤਾ ਲੋੜੀਏ। ਸੋ ਚਰਨ ਗੰਗਾ ਸਟੇਡੀਅਮ ਆਪਣੇ ਬਾਬਾ
ਗੱਜ ਕੇ ਜੈਕਾਰਾ ਗਜਾਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ।
ਬਾਬਾ ਬਲਬੀਰ ਸਿੰਘ ਜੀ ਬੁੱਢਾ ਦਲ ਵਾਲੇ, ਤੁਸੀਂ ਨਕਸ਼ਾ ਬਣਾ ਦਿਓ ਉੱਥੇ ਸਟੇਡੀਅਮ 'ਚ ਕੀ ਕੀ ਚਾਹੀਦਾ, ਕਿੱਥੇ ਤੁਸੀਂ, ਕਿਉਂਕਿ ਗੱਤਕਿਆਂ ਦੇ ਬਹੁਤ ਸਾਰੇ ਕਰਤੱਵ ਦੇਖੇ ਜਾਂਦੇ ਨੇ, ਕਈ ਵਾਰੀ ਲੋਕਾਂ ਦੇ ਉੱਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਵੀ ਹੋਈਆਂ ਨੇ, ਘੋੜੇ ਜਿਹੜੇ ਆ ਉਹ ਪਬਲਿਕ ਵਾਲੇ ਪਾਸੇ ਨੂੰ ਆ ਜਾਂਦੇ ਆ, ਪ੍ਰੋਪਰ ਜਗ੍ਹਾ ਨਹੀਂ ਹੈਗੀ। ਪਰ ਤੁਸੀਂ ਸਾਨੂੰ ਨਕਸ਼ੇ ਬਣਾ ਕੇ ਦੇ ਦਿਓ, ਅਫਸਰ ਤੁਹਾਡੇ ਨਾਲ ਅਸੀਂ ਭੇਜ ਦਾਂਗੇ। ਬਜਟ ਦੀ ਜਾਂ ਕੋਈ
ਗੱਜ ਕੇ ਜੈਕਾਰਾ ਗਜਾਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਨ ਨੂੰ ਭਾਵੇ।
ਸੋ ਚਰਨ ਗੰਗਾ ਸਟੇਡੀਅਮ ਜਿਹੜਾ ਉਹ ਵਰਲਡ ਕਲਾਸ ਲੈਵਲ, ਜਿਵੇਂ ਤੁਸੀਂ ਕਹੋਗੇ ਉਵੇਂ ਕਰਕੇ ਤੁਹਾਡੇ ਸਾਹਮਣੇ ਅਸੀਂ ਪੇਸ਼ ਕਰਾਂਗੇ। ਔਰ ਜੋ ਅਵੇਲੇਬਲ ਸਭ ਤੋਂ ਵਧੀਆ ਨਕਸ਼ੇ ਨਕਸ਼ਾ ਨਵੀਸ ਜਿਹੜੇ ਨੇ ਉਹਨਾਂ ਤੋਂ ਨਕਸ਼ੇ ਬਣਵਾ ਕੇ ਇਸ ਤਰ੍ਹਾਂ ਦਾ ਸਟੇਡੀਅਮ, ਲਾਈਟਾਂ ਲੱਗੀਆਂ ਹੋਣ, ਪਤਾ ਲੱਗੇ ਕਿ ਹਾਂ ਇੱਥੇ ਕੋਈ ਖੇਡਾਂ ਨਾਲ ਸੰਬੰਧਿਤ ਜਾਂ ਗੁਰੂ ਸਾਹਿਬ ਦੀ ਮਾਰਸ਼ਲ ਆਰਟ ਦੇ ਨਾਲ ਸੰਬੰਧਿਤ ਕੋਈ ਸਟੇਡੀਅਮ ਹੈਗਾ। ਇਹ ਵੀ ਅਸੀਂ ਸੇਵਾ ਜਿਹੜੀ ਹੈ ਉਹ ਲਵਾਂਗੇ। ਸੋ ਮੇਰੇ ਤੋਂ ਕੋਈ ਬੋਲਦਿਆਂ ਤੋਂ ਕੋਈ ਗੁਸਤਾਖੀ ਹੋਈ ਹੋਵੇ, ਕੋਈ ਕਿਸੇ ਦੇ ਲਫ਼ਜ਼ ਜਿਹੜਾ ਕੋਈ ਹਾਣ ਦਾ ਨਾ ਹੋਵੇ ਤਾਂ ਮੈਂ ਮਾਫੀ ਚਾਹੂੰਗਾ। ਬਸ ਮੇਰੀ ਇੰਨੀ ਕੁ ਹਾਜ਼ਰੀ ਕਬੂਲ ਕਰਿਓ। ਆਪਾਂ ਰਾਜਨੀਤਿਕ ਵਿਚਾਰ ਵਟਾਂਦਰੇ ਆਪਾਂ ਕਰਦੇ ਰਹਿੰਦੇ ਹਾਂ, ਬਾਅਦ 'ਚ ਕਿਤੇ ਹੋਰ ਮਿਲ ਲਾਂਗੇ, ਪਿੰਡਾਂ 'ਚ ਆ ਜਾਊਂਗਾ, ਉੱਥੇ ਮਿਲ ਲਾਂਗੇ, ਪਿੱਪਲਾਂ ਥੱਲੇ, ਬੋਹੜਾਂ ਥੱਲੇ, ਸੱਥਾਂ ਦੇ ਵਿੱਚ ਆ ਜਾਊਂਗਾ, ਉੱਥੇ ਉੱਥੇ ਮਿਲ ਲਾਂਗੇ, ਵਿਚਾਰ ਵਟਾਂਦਰੇ ਕਰ ਲਾਂਗੇ। ਅੱਜ ਬਸ ਇੱਕੋ ਹੀ ਧਿਆਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਵੱਲ ਹੀ ਰੱਖਿਓ, ਨਮਨ ਕਰਿਓ, ਦੋਨੋਂ ਹੱਥ ਉੱਪਰ ਚੱਕ ਕੇ ਜੈਕਾਰਾ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਜ ਕੇ ਜੈਕਾਰਾ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਸਤਿ ਸ਼੍ਰੀ ਅਕਾਲ। ਮੇਰੀ ਸਾਰੀ ਸਾਧ ਸੰਗਤ ਜੀ ਨੂੰ।